ਸਾਗ ਦਾ ਅੱਜ ਤਾਂ ਮੈਂ ਡੱਬਾ ਭਰਾ ਕੇ ਲਿਆਉਂਗੀ ਰਾਜਵੀਰ ਤੋਂ। ਰਾਜਵੀਰ ਨੂੰ ਆਖੂੰਗੀ ਐ ਕਰ ਭੈਣੇ, ਡੱਬਾ ਸਾਗ ਦਾ ਭਰ ਦੇ ਤੇ ਜਿੱਦੇ ਕਿਤੇ ਮੈਂ ਧਰਿਆ ਉਦੋਂ ਤੂੰ ਲੈ ਜੀ। ਮੈਂ ਕਿਹੜਾ ਧਰਨਾ ਹੈਗਾ, ਮੈਂ ਤਾਂ ਕਿਰਨ ਬਹਾਨੇ ਜੇ ਨਾ ਹਰੇਕ ਦੇ ਲਿਆਉਣੀ ਆ। ਮੈਂ ਤਾਂ ਚਾਰ ਪੰਜ ਘਰਾਂ ਦੇ ਇਦੋਂ ਪਹਿਲਾਂ ਲੈ ਵੀ ਆਈ, ਚਾਰ ਪੰਜ ਜਣੀਆਂ ਨੂੰ ਕਹਿਤਾ ਵੀ ਜਿੱਦੇ ਮੈਂ ਧਰਿਆ ਉਦੇ ਲੈ ਜਾਓ, ਜਿੱਦੇ ਮੈਂ ਧਰਿਆ ਉਦੇ ਲੈ ਜਾਓ। ਮੈਂ ਸਾਗ ਧਰਨਾ ਨਹੀਂ, ਮੈਂ ਕਿਸੇ ਨੂੰ ਦੇਣਾ ਨਹੀਂ, ਮੈਂ ਸਾਰਾ ਸਿਆਲ ਮੰਗ ਮੰਗ ਕੇ ਸਾਗ ਨਾਲ ਹੀ ਡੰਗ ਲਾ ਲੂੰਗੀ। ਐ ਕਿੱਥੇ ਧਰਿਆ ਜਾਂਦਾ, ਦੇਖਦੀਆਂ ਲੱਕੜ ਬਾਲਣ ਮੱਚ ਜਾਂਦਾ, ਸਾਰਾ ਦਿਨ ਲੱਗ ਜਾਂਦਾ। ਕਿਹਦੇ ਜਾਵਾਂ ਹੁਣ ਸਾਗ ਲੈਣ ਮੈਂ? ਰਾਜਵੀਰ ਕਿਉਂ ਲਿਆਵਾਂ ਕਿ ਇਧਰੋਂ ਕਿਸੇ ਘਰ ਦੇ ਇੱਧਰ ਪਤਾ ਕਰਕੇ ਆਵਾਂ ਕਿਹੜੀ ਨੇ ਧਰਿਆ ਸਾਗ? ਤਾਂ ਅੱਜ ਕਈ ਘਰਾਂ ਨੇ ਧਰਿਆ, ਕਈ ਜਾਣੀਆਂ ਤੋੜ ਕੇ ਲਿਆਈਆਂ। ਉਹਨਾਂ ਦੇ ਤਾਏ ਕੇ ਏਡਾ ਏਡਾ ਹੋਇਆ ਪਿਆ ਸਾਗ, ਤੇ ਜਿੰਨੀਆਂ ਜਾਣੀਆਂ ਤੋੜ ਕੇ ਲਿਆਉਂਦੀਆਂ ਮੈਂ ਤਾਂ ਨਿਗਾਹ ਰੱਖਦੀ ਆਂ ਬਾਹਰ ਵਿੱਚ ਦੀ ਵੀ ਕਿਹੜੀ ਕਿਹੜੀ ਟੱਪ ਗਈ ਸਾਗ ਲੈ ਕੇ, ਜਿਹੜੀ ਟੱਪ ਜੇ ਉਸੇ ਦੇ ਡੱਬਾ ਲੈ ਕੇ ਜਾ ਵੜਦੇ ਆਪਾਂ ਤਾਂ। ਚੱਲ ਕੇਰਾਂ ਤਾਂ ਰਾਜਵੀਰ ਨੂੰ ਹੀ ਪੁੱਛਦੀ ਆਂ ਵੀ ਰਾਜਵੀਰ ਬਣਾ ਲਿਆ ਨੀ ਸਾਗ? ਤੇ ਅੱਜ ਤਾਂ ਭੈਣੇ ਦੇ ਦੇ, ਤੇ ਦੋ ਚਾਰ ਦਿਨਾਂ ਨੂੰ ਮੈਂ ਧਰੂੰਗੀ, ਉਦੋਂ ਮੈਂ ਲੈ ਜੂੰਗੀ ਤੇਥੋਂ। ਰਾਜਵੀਰ ਨੀ ਰਾਜਵੀਰ ਕਰੀਆਂ ਭੈਣੇ, ਇਹਨਾਂ ਦੇ ਤਾਂ ਕੁੱਤਾ ਵੀ ਬਲਾਈ ਭੈੜਾ, ਨਹੀਂ ਪਤਾ ਇਹਨਾਂ ਦਾ ਕੁੱਤਾ ਮਗਰ ਪੈ ਜੇ ਕਿਤੇ। ਉਹੀ ਗੱਲ, ਮੰਗਣ ਆਈ ਸਾਗ, ਪਾੜ ਦੇ ਲੱਤ ਤੇ ਮੰਜੇ ਤੇ ਬਹਾ ਦੇ ਸਾਰਾ ਸਿਆਲ। ਉਹ ਲੱਗਦਾ ਨੀ ਜਿਵੇਂ ਫਿਰਦੀ ਹੁੰਦੀ ਐ। ਆ ਗਈ ਆ ਗਈ, ਇੱਥੇ ਧਰਦੀ ਹੁੰਦੀ ਐ ਚੁੱਲ੍ਹੇ ਤੇ ਸਾਗ। ਦੇਖਾਂਗੇ ਤੇ ਇੱਥੇ ਪਤੀਲਾ ਧਰੀ ਬੈਠੀ ਹੋਵੇ। ਉਹ ਮਰ ਜਾਣੀ, ਇੰਨੇ ਸਦੇਹਾ ਸਾਗ ਕਦੋਂ ਰਿੰਨ ਲਏ ਨੇ? ਚੁੱਲ੍ਹੇ 'ਚ ਤਾਂ ਜਮਾ ਪਾਣੀ ਪਾਇਆ ਪਿਆ, ਅੱਗ ਬੁਝਾਈ ਵੀ ਪਈ ਐ। ਮੈਨੂੰ ਤਾਂ ਅਸੀਂ ਚੁੱਲ੍ਹੇ ਤੇ ਧਰੀ ਬੈਠੀ ਹੋਊ ਸਾਗ, ਇੱਥੇ ਤਾਂ ਕਿਤੇ ਵੀ ਹੈ ਨਹੀਂ। ਲੈ ਉਹ ਫਿਰਦੀ ਐ। ਨੀ ਰਾਜਵੀਰ।
ਨੀ ਹਾਂ ਹਰਪ੍ਰੀਤ, ਕਿਵੇਂ ਆਈ ਸੀ?
ਅੜਗੇ ਮੈਂ ਘੰਟੇ ਦੀ ਬੋਲ ਮਾਰੀ ਜਾਂਦੀ ਤਾਂ ਤੂੰ ਇੱਧਰ ਬੜੀ ਫਿਰਦੀ ਐ। ਮੈਂ ਚ
ਨਾ ਤੂੰ ਐਂ ਦੱਸ ਪਹਿਲਾਂ, ਡੱਬਾ ਜਿਹਾ ਕਿਵੇਂ ਚੱਕੀ ਫਿਰਦੀ ਆ? ਕਿ ਆਟੇ ਨੂੰ ਆਈ ਸੀ?
ਨਾ ਮੈਂ ਆਟਾ ਕੀ ਕਰਨਾ ਭੈਣੇ, ਸਾਗ ਲੈਣ ਆਈ ਆਂ, ਲੈ ਸਾਗ ਪਾ ਦੇ।
ਹੋਰ ਨਾ ਸਾਗ ਤਾਂ ਅਸੀਂ ਬਣਾਇਆ ਨਹੀਂ ਹੈਗਾ, ਤੈਨੂੰ ਕਿਹਨੇ ਕਹਿਤਾ ਸਾਗ ਬਣਾਇਆ ਸੀ?
ਲੈ ਤਾਏ ਕਿਉਂ ਤੂੰ ਤੋੜ ਕੇ ਲੈ ਅੜਗੇ, ਇੰਨਾ ਸਾਗ ਲਈ ਆਉਂਦੀ ਸੀ।
ਨਹੀਂ ਅਸੀਂ ਤਾਂ, ਮੇਰੀ ਗੱਲ ਸੁਣ, ਅਸੀਂ ਤਾਂ ਤੜਕੇ ਗਾਜਰਾਂ ਮਟਰਾਂ ਦੀ ਦਾਲ ਧਰੀ ਸੀ, ਇੱਕ ਬਾਟੀ ਆ, ਹੁਣ ਵੀ ਉਸੇ ਨਾਲ ਹੀ ਖਾਵਾਂਗੇ ਦੁੱਧ ਪਾ ਕੇ।
ਜੇ ਗਾਜਰਾਂ ਮਟਰਾਂ ਦਾ ਤਾਂ ਮੈਨੂੰ ਪਤਾ ਨਹੀਂ, ਜਿਹੜਾ ਤਾਏ ਕਿਉਂ ਸਾਗ ਲੈ ਕੇ ਆਈ ਉਹ ਕਿੱਧਰ ਗਿਆ? ਐਡੀ ਇੰਨੀ ਪ- ਭੰਡ ਸਿਰ ਤੇ ਧਰੀ ਆਉਂਦੀ ਸੀ।
ਮੈਂ ਕਦੋਂ ਲਿਆਈ ਆ ਤਾਏ ਕੋ ਸਾਗ?
ਅੱਜ ਅੱਜ ਲੈ ਕੇ ਆਈਆਂ, ਦੇਖ ਭੈਣੇ ਸਾਡੇ ਬਾਰ ਮੂਰ ਦੀ ਲੰਘ ਕੇ ਆਈਆਂ, ਮੈਂ ਨਿਗਾਹ ਰੱਖਦੀ ਆਂ ਵੀ ਕਿਹੜੀ ਕਿਹੜੀ ਸਾਗ ਤੋੜ ਕੇ ਲੈ ਗਈ।
ਤੈਨੂੰ ਐਵੇਂ ਹੀ ਕਿਸੇ ਨੇ ਕਹਿਤਾ। ਨਹੀਂ ਮੈਂ ਨਹੀਂ ਹੋਣੀ, ਕੋਈ ਹੋਰ ਹੋਊ, ਤੈਨੂੰ ਐਵੇਂ ਭੁਲੇਖਾ ਪੈ ਗਿਆ।
ਲੈ ਆ ਤੇਰੇ ਨੀਲਾ ਛੂਟ ਪਾਇਆ, ਉਹੀ ਹੁਣ ਮੇਰੀਆਂ ਅੱਖਾਂ ਐ ਧੋਖਾ ਥੋੜੀ ਖਾਂਦੀਆਂ। ਦੇਖ ਸਾਗ, ਹਾਂ
ਨਹੀਂ ਉਹ ਸਾਗ ਨਹੀਂ ਸੀ ਕਮਲ ਕੇ, ਉਹ ਤਾਂ ਗਾਜਰਾਂ ਸੀ।
ਸਾਗ ਲੈ ਕੇ ਆਈਆਂ, ਸਿੱਧੀ ਮੰਨ ਜਾ। ਮੈਂ ਤੈਨੂੰ ਦੱਸਾਂ, ਜਿੱਦੇ ਮੈਂ ਬਣਾਇਆ ਮੈਂ ਤੈਨੂੰ ਦੇ ਦੂੰ, ਮੈਂ ਕਿਹੜਾ ਕੋਈ ਤੇਰਾ ਸਾਗ ਦਬਦੀ ਅੜਗੇ।
ਓਹੋ, ਇੱਕ ਤਾਂ ਤੂੰ ਮੰਨਦੀ ਨਹੀਂ ਹੁੰਦੀ। ਜੇ ਤਾਂ ਮੈਂ ਸਾਗ ਦੇ ਖਰਿੰਨਿਆ ਹੁੰਦਾ ਫਿਰ ਤਾਂ ਮੈਂ ਤੈਨੂੰ ਦੇ ਦਿੰਦੀ, ਹੁਣ ਜਦੋਂ ਭੈਣੇ ਮੈਂ ਬਣਾਇਆ ਨਹੀਂ, ਮੈਂ ਤੈਨੂੰ ਕਿੱਥੋਂ ਹਰਾ ਕਰਦਾ ਸਾਗ? ਐਵੇਂ ਸਾਗ ਸਾਗ ਲਾਈ ਆ ਤੂੰ ਤਾਂ।
ਨਹੀਂ ਤੇਰਾ ਤਾਂ ਸਾਗ ਦਾ ਵੀ ਮਾਜਨਾ ਨਹੀਂ ਅੜਗੇ, ਜਾ ਨਹੀਂ ਤੇਰੇ ਇੰਨਾ ਕੀ ਮਾਜਨਾ ਬਸ ਆ ਕਹਿ ਘਰਾਂ ਨੇ ਤੇਰੇ ਕਹਿ ਘਰਾਂ ਨੇ ਲੈ ਜੂੰਗੀ, ਦੋ ਦੋ ਕੜਛੀਆਂ ਪਾ ਕੇ ਡੱਬਾ ਭਰ ਜਾਣਾ ਮੇਰਾ ਤਾਂ, ਜਾ ਕੇ ਤੜਕਾ ਲਾ ਲੂੰ।
ਚੱਲ ਐਂ ਕਰ ਫਿਰ, ਤੂੰ ਕਹਿ ਘਰਾਂ ਤੂੰ ਮੰਗ ਲਿਆ, ਜਿੱਦੇ ਮੈਂ ਬਣਾਇਆ ਨਾ ਤੈਨੂੰ ਸੁਨੇਹਾ ਲਾ ਦੂੰ, ਬੇਸ਼ੱਕ ਬਾਲਟੀ ਭਰ ਕੇ ਲੈ ਜੀ।
ਆ ਤੂੰ ਬਾਲਟੀ ਦੇ ਦੇਂਗੀ, ਤੇਰਾ ਤਾਂ ਚਬਾਨੀ ਦਾ ਮਾਜਨਾ ਨਹੀਂ, ਜਮਾ ਨਹੀਂ, ਤੂੰ ਤਾਂ ਜਮੀ ਨਹੀਂ ਦਿੰਦੀ ਚੀਜ਼ ਕਿਸੇ ਨੂੰ। ਹੁਣ ਤੇਰੇ ਤਾਂ ਭੈਣੇ ਜਿਹੜਾ ਆਉਂਦਾ ਨਾ ਉਹ ਪਾਗਲ ਹੈ ਜਿਹੜਾ ਤੇਰੀ ਚੀਜ਼ ਮੰਗਣ ਆਉਂਦਾ।
ਨਹੀਂ ਨਹੀਂ ਬਣਾਇਆ ਭੈਣੇ। ਚੰਗਾ ਫਿਰ, ਨਾਲੇ ਤਾਂ ਤੁਹਾਨੂੰ ਚੀਜ਼ ਦੇ ਦਿੰਨੀ ਆ, ਨਾਲੇ ਤੁਸੀਂ ਹਾਂ ਹੀ ਕਰ ਦਿਓ। ਜਦੋਂ ਮੈਂ ਕਹੀ ਨਹੀਂ ਨਹੀਂ ਬਣਾਇਆ ਨਹੀਂ ਬਣਾਇਆ, ਆ ਤਾਂ ਅੱਗ ਦੇਖ ਲਈ ਚੁੱਲ੍ਹੇ 'ਚ, ਉਹ ਤਾਂ ਅਸੀਂ ਪਾਣੀ ਤੱਤਾ ਕਰਿਆ ਸੀ।
ਨਾ ਪਾਣੀ ਤੱਤਾ ਕਰਿਆ ਸੀ, ਸਾਗ ਦੀ ਤਾਂ ਤੂੰ ਐਡੀ ਸੱਥਰੀ ਲੈ ਕੇ ਆਈ ਆਂ, ਮੈਂ ਤੈਨੂੰ ਦੱਸਾਂ ਮੇਥੇ ਵੀ ਲੈਤੇ ਆ ਭਾਈ ਤੋਂ ਤੇ ਉਹ ਵੀ ਲੈਤੇ ਆ, ਟਮਾਟਰ ਵੀ ਲੈਤੇ। ਜਿਹੜਾ ਰੇੜੇ ਵਾਲਾ ਆਇਆ ਸੀ ਉਹਨੂੰ ਮੈਂ ਪੁੱਛਿਆ ਸੀ ਵੀ ਰਾਜਵੀਰ ਨੇ ਤੇਥੋਂ ਕੀ ਕੀ ਸਮਾਨ ਲਿਆ।
ਅਸੀਂ ਤਾਂ ਸਾਰਾ ਕੁਝ ਲੈਤਾ ਪਰ ਸਾਗ ਨਹੀਂ ਬਣਾਇਆ।
ਅੱਛਾ, ਸਾਰਾ ਕੁਝ ਲੈਤਾ, ਸਾਗ ਦਾ ਸਮਾਨ ਲੈ ਲੈ, ਸਾਗ ਨਹੀਂ ਬਣਾਇਆ।
ਨਹੀਂ ਹਰਪ੍ਰੀਤ ਨਹੀਂ ਬਣਾਇਆ, ਜਿੱਦੇ ਸਾਗ ਬਣਾਇਆ ਨਾ ਮੈਂ ਤੈਨੂੰ ਦੱਸ ਦੂੰਗੀ, ਉਹਦੇ ਲੈ ਜੀ ਆ ਕੇ। ਜੀ ਤਾਂ ਤੇਰਾ ਆਪਦਾ ਸਾਗ ਖਾਣ ਨੂੰ ਕਰੀ ਜਾਂਦਾ, ਗੁੱਸਾ ਮੇਰੇ ਤੇ ਲਾਹੀ ਜਾਨੀ ਆ।
ਗੁੱਸਾ ਲਾਹਾ ਨਾ ਫਿਰ, ਐਡੀ ਕਿੱਡੀ ਕੁ ਗੱਲ ਅੜੀਏ, ਸਾਗ ਹੀ ਮੰਗਣ ਆਈਆਂ, ਕੋਈ ਐ ਥੋੜੀ ਕੋਈ ਤੇ ਸਿਉਣਾ ਲੈਣ ਆਈਆਂ।
ਚੱਲ ਕੋਈ ਨਾ, ਤੜਕੇ ਜਾਊਂਗੀ ਮੈਂ ਸਾਗ ਨੂੰ, ਤੈਨੂੰ ਬੋਲ ਮਾਰ ਕੇ ਲੈ ਜੂ ਨਾਲ, ਤੂੰ ਵੀ ਤੋੜ ਲਈ, ਤੂੰ ਵੀ ਬਣਾ ਲਈ।
ਨਾ ਭੈਣੇ, ਮੈਥੋਂ ਤਾਂ ਬਣਦਾ ਨਹੀਂ, ਮੇਰੇ ਤਾਂ ਹਜੇ ਚੁੱਲ੍ਹਾ ਹੈ ਨਹੀਂ, ਚੁੱਲ੍ਹੇ ਵਾਲਾ ਆਇਆ ਨਹੀਂ, ਚੁੱਲ੍ਹਾ ਲੈਣੇ।
ਨੀ ਭੈਣੇ ਮੈਂ ਤਾਂ ਬਿਮਾਰ ਹੋਈ ਪਈ ਆ, ਮੈਥੋਂ ਤਾਂ ਤੇਰੇ ਨਾਲ ਬੋਲਿਆ ਨਹੀਂ ਜਾਂਦਾ, ਮੇਰੇ ਤਾਂ ਸਿਰ ਦੁਖੀ ਜਾਂਦਾ, ਮੈਂ ਤਾਂ ਗੋਲੀ ਲੈ ਕੇ ਪੈਣੀ ਆ।
ਬਿਮਾਰ ਤਾਂ ਹੋਣੀ ਐ, ਤੜਕੇ ਦੀ ਸਾਗ ਰਿੰਨਣ ਲੱਗੀ ਐ, ਅੱਖਾਂ ਤਾਂ ਲਾਲ ਹੋਈਆਂ ਪਈਆਂ।
ਓਹੋ ਤੂੰ ਤਾਂ ਬਾਲੇ ਅੰਦਾਜ਼ੇ ਲਾਉਣੀ ਆ, ਇੰਨੇ ਨਾ ਲਾਇਆ ਕਰ। ਨਹੀਂ ਬਣਾਇਆ ਸਾਗ ਮੈਂ ਕਿੱਥੋਂ ਦੇ ਦਾਂ ਤੈਨੂੰ ਸਾਗ?
ਦੇਖ ਸਿੱਧੀ ਮੱਤ ਨਾ ਮੰਨਣਾ ਮੰਨ ਜਾ, ਤੇ ਜਦੋਂ ਤੇਰੇ ਬਾਈ ਕੋਲ ਦੀ ਲੰਘੀ ਐ ਨਾ ਸਾਗ ਲੈ ਕੇ, ਉਹਨੇ ਤੈਨੂੰ ਦੇਖਿਆ ਆਉਂਦੀ ਨੂੰ।
ਨਹੀਂ ਮੇਰੀ ਗੱਲ ਸੁਣ, ਫਿਰ ਤੂੰ ਹੁਣ ਆਖੇ ਤੋਂ ਕਰੇਂਗੀ ਗੁੱਸਾ।
ਹਾਂ,
ਤੇਰਾ ਤਾਂ ਰਿਕਾਰਡ ਆ ਸਾਰੇ ਪਿੰਡ 'ਚ, ਜਿਹੜਾ ਸਾਗ ਧਰਦਾ ਨਾ ਤੈਨੂੰ ਤਾਂ ਸੁਪਨਾ ਆ ਜਾਂਦਾ।
ਤੇ ਫਿਰ ਜੇ ਸੁਪਨਾ ਆਇਆ ਤੈਨੂੰ, ਜਦੋਂ ਕਹੀ ਤੇ ਇੰਨੀ ਵੀ ਮੇਰਾ ਰਿਕਾਰਡ ਹੈ, ਫਿਰ ਮੇਰਾ ਰਿਕਾਰਡ ਕਿਉਂ ਤੋੜਦੀ ਐ? ਚੱਲ ਸਾਡੀ ਰਸੋਈ ਚ ਦਿਖਾ ਜਾ।
ਕਾਹਨੂੰ ਐਂ ਕਰ, ਜੇ ਤੂੰ ਸੁਪਨਾ ਨਾ ਕਿਸੇ ਹੋਰ ਘਰ ਦਾ ਲੈ ਲੈ, ਜਾਂ ਹੋਰ ਦੇ ਦੇਖਿਆ ਕਿਸੇ ਨੇ ਹੋਰ ਬਣਾਇਆ ਹੋਊ, ਮੈਂ ਤਾਂ ਭੈਣੇ ਬਣਾਇਆ ਨਹੀਂ ਹੈਗਾ।
ਨਾ ਫਿਰ ਰਸੋਈ ਚ ਰਸੋਈ ਚ ਕਾਹਤੋਂ ਨਹੀਂ ਜਾਣ ਦਿੰਦੀ
ਆ ਜਾ ਫਿਰ ਦੇਖ ਲੈ ਜਾ ਰਸੋਈ 'ਚ, ਜੇ ਨਾ ਹੋਇਆ ਨਾ ਤੇਰੀ ਮੇਰੀ ਲਿਹਾਜ਼ ਟੁੱਟ ਜੂ, ਅੱਜ ਤੋਂ ਬਾਅਦ ਸਾਡੇ ਘਰੇ ਨਾ ਆਈ।
ਸਾਗ? ਲੈ ਤੇਰਾ ਕੀ ਪਤਾ ਹੁਣ ਰਸੋਈ ਚ ਪਤੀਲਾ ਕਿਤੇ ਹੋਰ ਧਰਤਾ ਹੋਵੇ।
ਫਿਰ ਹੁਣ ਤੂੰ ਮੇਰਾ ਸਾਰਾ ਘਰ ਫਰੋਲੇਂਗੀ ਸਾਗ ਪਿੱਛੇ, ਤਾਂ ਪਿਆ ਕੋਠੇ ਤੇ ਜਾਂ ਭਰ ਲਿਆ ਟੀਫਨ ਜਾ ਕੇ, ਕੀ ਹੈ ਤੇਰੇ ਕੋਲੇ ਡੱਬਾ ਜਾ, ਐਵੇਂ ਮਾਰੀ ਜਾਨੀ ਆ ਜਦੋਂ ਮੈਂ ਕਹੀ ਜਾਂਦੀ ਆ ਨਹੀਂ ਬਣਾਇਆ ਨਹੀਂ ਬਣਾਇਆ।
ਅੱਛਾ ਨਾ ਹੁਣ ਤੂੰ ਕੋਠੇ ਤੇ ਧਰਿਆ ਹੀ ਤਾਂ
ਨਹੀਂ ਤੂੰ ਵਗ ਜਾ, ਹਾੜੇ ਤੇਰੇ ਮੂਹਰੇ ਹੱਥ ਬੰਨੇ, ਅਸੀਂ ਸਾਗ ਨਹੀਂ ਬਣਾਇਆ।
ਬਣਾਇਆ ਤਾਂ ਹੈਗਾ। ਦੇਖ ਮੈਂ ਤੈਨੂੰ ਦੱਸਾਂ, ਜਦੋਂ ਰੋਟੀ ਖਾਣ ਲੱਗੀ ਨਾ ਮੂਹਰੋਂ ਚੱਕ ਕੇ ਲੈ ਜੂ, ਕੌਲੀ ਚੱਕ ਕੇ ਲਿਜਾਊਂ, ਕਿਉਂ ਪਾਇਆ ਪਵਾਇਆ।
ਨੀ ਜਾ ਵਗ ਜਾ ਵਗ ਜਾ, ਸਿਰ ਦੁਖਣ ਲਾਤਾ ਮੇਰਾ ਤਾਂ। ਬੱਚੀ ਆਈ ਆ ਸਾਗ ਦੀ, ਨੀ ਇਹਨੂੰ ਤਾਂ ਪਤਾ ਨਹੀਂ ਕਿੱਧਰੋਂ ਪਤਾ ਲੱਗ ਜਾਂਦਾ ਵੀ ਸਾਗ ਬਣਾਇਆ, ਉਹਦੀ ਆਜੂ ਭਾਂਡਾ ਚੱਕ ਕੇ। ਆਏ ਨੀ ਸਾਗ ਥਿਆਉਂਦਾ, ਉਹ ਤਾਂ ਮੈਂ ਕੇਨੀ ਚ ਪਾ ਕੇ ਲਿਫਾਫੇ ਚ ਵਲੇਟ ਕੇ ਤਾਹਾਂ ਕਣਸ ਤੇ ਰੱਖ ਰੱਖਿਆ, ਬਾਹਲੀ ਥਿਆਜੂ ਤੈਨੂੰ ਸਾਗ, ਰਾਤ ਨੂੰ ਗਿਆਰਾਂ ਵਜੇ ਕੱਢਾਂਗੇ।
ਆ ਪਏ ਨੇ ਗੋਹੇ ਦੇ ਢੇਰ ਲੱਗੇ। ਭਲਾ ਸਾਗ ਲੈਣ ਵਾਗੀਆਂ ਰਾਜਵੀਰ ਨਾਲ ਸਾਗ ਤੜਾਉਣ ਵਾਗੀ ਖੇਤ, ਬਲਾਈ ਟਾਈਮ ਲੱਗ ਗਿਆ। ਸੋ ਮੈਂ ਤਾਂ ਗੋਹੇ ਨੂੰ ਵੀ ਇੱਕ ਵੇਲਾ ਹੋ ਗਿਆ। ਆ ਹੁਣ ਆ ਕੇ ਨੀਰਾ ਪਾਇਆਗਾ, ਪਰ ਤਾਂ ਕਹਿੰਦੀ ਤਾਈ ਮੇਰਾ ਤੜਵਾ ਲਿਆ। ਜੇ ਤੜਾ ਲਿਆਈ ਫਿਰ ਕਹਿੰਦੀ ਤਾਈ ਹੁਣ ਚੀਰ ਕੇ ਵੀ ਦੇ ਜਾ, ਫਿਰ ਕਹਿੰਦੀ ਹੁਣ ਪਾ ਵੀ ਜਾ ਪਤੀਲੇ 'ਚ। ਆ ਹੁਣ ਕਵੇਲਾ ਹੋ ਗਿਆ, ਲੈ ਹੁਣ ਗੋਹਾ ਸਿੱਟ ਕੇ ਹਜੇ ਫਿਰ ਹੁਣ ਗੋਹਾ ਸਿੱਟੂ, ਧਾਰ ਕੱਢੂ, ਧਾਰ ਕੱਢ ਕੇ ਫਿਰ ਸਾਗ ਲੈਣ ਜਾਣਾ ਹੋਊਗਾ ਰਾਜਵੀਰ ਤੋਂ, ਫਿਰ ਜਾ ਕੇ ਕਿਤੇ ਆ ਕੇ ਰੋਟੀ ਪੱਕੂਗੀ।
ਰਾਜਵੀਰ ਤਾਂ ਏਡੀ ਚੰਦਰੀ ਹੈ, ਰਾਜਵੀਰ ਦਾ ਤਾਂ ਹੁਣ ਮਾਜਨ ਹੀ ਨਹੀਂ ਰਿਹਾ। ਰਾਜਵੀਰ ਦੇ ਤਾਂ ਪਾਗਲ ਹੈ ਜਿਹੜਾ ਚੀਜ਼ ਮੰਗਣ ਜਾਂਦਾ। ਉਹ ਤਾਂ ਉਹੀ ਗੱਲ ਮੰਗ ਤੇ ਸਮਝਦੀ ਹੈ ਹੁਣ, ਉਹ ਤਾਂ ਐ ਸਮਝਦੀ ਹੈ ਮੈਨੂੰ ਵੀ ਮੰਗਤਿਆਂ ਵਾਂਗੂ ਡੱਬਾ ਚੱਕੀ ਫਿਰਦੀ ਹੈ, ਮੰਗਣ ਆਈ ਹੈ ਖਮਨੀ ਮੇਰੇ। ਮੈਂ ਤਾਂ ਧਾਰਾ ਲੈਣ ਗਈ ਸੀ, ਧਾਰੇ ਦੀ ਕੀ ਜਿਵੇਂ ਕਹਿੰਦੇ ਹੁੰਦੇ ਆ, ਮਾਂ ਮਾਰੀ ਧਾਰੀ ਚੀਜ਼ ਤਾਂ ਅਗਲਾ ਦੇ ਹੀ ਦਿੰਦਾ। ਚਲਾ ਤਾਈ ਤਾਂ ਵਿਚਾਰੀ ਬਲਾਈ ਚੰਗੀ ਲੈ, ਤਾਈ ਤਾਂ ਹਲੇ ਗੋਹਾ ਹੀ ਸਿੱਟੀ ਜਾਂਦੀ ਹੈ। ਤਾਈ ਇਹ ਸਿੱਟ ਲਿਆ ਗੋਹਾ?
ਹਾਂ ਸਿੱਟਦੀਆਂ ਪੁੱਤ ਹੁਣ ਤੇ ਮੈਂ ਤਾਂ ਬਲਾਈ ਅੱਜ ਕਵੇਲਾ ਜਾ ਹੋ ਗਿਆ, ਲੇਟ ਹੋ ਗਈ ਮੈਂ ਤਾਂ ਅੱਜ।
ਲੇਟ ਤਾਂ ਹੋਣੀ ਹੈ ਤਾਈ, ਜਦੋਂ ਸਾਗ ਲੈਣ ਬਾਗੀ ਤੂੰ।
ਹੋਰ ਮੈਂ ਤਾਂ ਪੁੱਤ ਰਾਜਵੀਰ ਨਾਲ ਬਾਗੀ, ਮੈਨੂੰ ਕਹਿੰਦੀ ਬਾਹਲੀਆਂ ਮਿੰਟਾਂ ਕਰਨ ਲੱਗ ਗਈ, ਕਹਿੰਦੀ ਤਾਈ ਮੇਰੇ ਨਾਲ ਚੱਲ। ਉਹ ਇੱਥੋਂ ਪਾ ਨਾ ਮੈਂ ਨਹੀਂ ਤੇਰਾ ਪੁੱਤ, ਮੈਂ ਤਾਂ ਰਾਜਵੀਰ ਨਾਲ ਲਿਆਈਆਂ ਤੜਵਾ ਕੇ, ਫੇਰ ਕਦੋਂ ਆ ਗਈਆਂ, ਫੇਰ ਮੈਨੂੰ ਆਰੀ ਚਾਹ ਪਿਆ ਕੇ ਮੈਨੂੰ ਬੋਲਦੀ ਆ, ਕਹਿੰਦੀ ਤਾਈ ਹੁਣ ਚੀਰ ਵੀ ਜਾ।
ਤੇ ਤਾਈ ਤੈਂ ਵੀ ਤੇਰਾ ਸਾਗ?
ਫੇਰ ਚੀਰ
ਤਾਈਏ ਮੈਂ ਸਾਗ ਲੈਣ ਗਈ, ਜਮਾ ਇੱਕੇ ਲੱਤੀ ਗਈ, ਜਮੀ ਮੁੱਕਰੀ ਗਈ। ਕਹਿੰਦੀ ਮੈਂ ਤਾਂ ਸਾਗ ਧਰੇ ਹੀ ਨਹੀਂ। ਮੈਂ ਜ਼ੋਰ ਲਾ ਲਿਆ ਵੀ ਤੂੰ ਸਮਾਨ ਲੈਤਾ, ਰੇੜੇ ਵਾਲੇ ਭਾਈ ਤੋਂ ਵੀ ਪੁੱਛਿਆ ਵੀ ਰਾਜਵੀਰ ਨੇ ਕੀ ਕੀ ਸਮਾਨ ਲੈਤਾ, ਉਹ ਕਹਿੰਦਾ ਆਦਾ ਹਰੀਆਂ ਮਿਰਚਾਂ, ਟਮਾਟਰ, ਭਾਈ ਸਾਗ ਦਾ ਸਮਾਨ ਲੈਤਾ ਸਾਰਾ। ਤੇ ਮੰਨੂ ਹੀ ਨਹੀਂ, ਕਹਿੰਦੀ ਮੈਂ ਤਾਂ ਸਾਗ ਧਰੇ ਹੀ ਨਹੀਂ।
ਨਾ ਭਾਈ ਸਾਗ ਤਾਂ ਮੈਂ ਧਰ ਕੇ ਆਈਆਂ, ਮੈਂ ਚੀਰ ਕੇ ਆ ਪਾ ਕੇ ਆਈਆਂ, ਪਰ ਅਸੀਂ ਖੇਤੋਂ ਤੋੜ ਕੇ ਲਿਆਈਆਂ, ਇੱਧਰੋਂ ਗੱਡੀ ਦੀ ਲੀਹ ਕਰਨੀਆਂ ਬਲਾਈ ਦੂਰੋਂ ਲਿਆਈਆਂ ਤੋੜ ਕੇ ਤੇ ਫੇਰ ਧਰਿਆ ਗਾ ਵੀ ਸਾਂ ਮੈਂ ਤਾਂ ਗੋਹੇ ਨੂੰ ਵੀ ਕਵੇਲਾ ਹੋ ਗਿਆ, ਹੁਣ ਆ ਕੇ ਨੀਰਾ ਪਾਇਆਗਾ।
ਤੇ ਫਿਰ ਤਾਈ ਤੂੰ ਲੈ ਕੇ ਆਏਂਗੀ ਰਾਜਵੀਰ ਤੋਂ ਸਾਗ?
ਹੋਰ ਭਾਈ ਹੁਣ ਫਿਰ ਮੈਂ ਲਿਆਉਂਗੀ ਗੋਹਾ ਗਾ ਸਿੱਟ ਕੇ ਤੇ ਹੁਣ ਆਟਾ ਗੁੰਨ ਕੇ ਮੈਂ ਧਾਰ ਕੱਢ ਕੇ ਫੇਰ ਜਾਊਂਗੀ, ਫੇਰ ਮੈਂ ਲਿਆਉਂਗੀ। ਤੇ ਪਰ ਭਾਈ ਇੰਨਾ ਤੂੰ ਤਾਂ ਡੱਬਾ ਵਾਲਾ ਵੱਡਾ ਚੱਕੀ ਫਿਰਦੀ ਐ,
ਤਾਈ ਐਂ ਕਰ, ਆ ਡੱਬਾ ਲੈ ਜਾ ਮੇਰੇ ਵਾਲਾ, ਇਹ ਚ ਪਵਾ ਲਈ ਤੂੰ ਰਾਜਵੀਰ ਤੋਂ ਸਾਗ, ਅੱਧਾ ਤੂੰ ਰੱਖ ਲਈ, ਅੱਧਾ ਮੈਨੂੰ ਦੇ ਦੇ।
ਇੰਨਾ ਪੁੱਤੋ ਕਿੱਥੋਂ ਦੇਊਗੀ? ਹੁਣ ਆਪਾਂ ਕਬਲੀ ਬਾਟੀ ਤਾਂ ਅਗਲਾ ਪਾ ਦਿੰਦਾ, ਹੁਣ ਐਡੇ ਡੱਬੇ ਚ ਉਹਨੇ ਪਾਉਣਾ ਨੀ, ਉਹ ਤਾਂ ਆਖੂ ਇਹ ਤਾਂ ਕਿੰਨਾ ਮੈਂ ਰਹਿਣਾ ਥਾਰੀ ਤਾਈ ਤੂੰ ਲੈ ਜਾਏਂਗੀ, ਇੰਨਾ ਮੈਨੂੰ ਕਿੱਥੇ ਦਊ ਪੁੱਤ ਹੋ।
ਤਾਈ ਅੱਧਾ ਕੁ ਡੱਬਾ ਕਰਾ ਲਿਆਈ, ਇੱਕ ਕੌਲਾ ਤੂੰ ਰੱਖ ਲਈ।
ਨਹੀਂ ਪੁੱਤ ਇੰਨਾ ਨਹੀਂ ਦਿੰਦੇ, ਤੂੰ ਡੱਬਾ ਵਾਲਾ ਵੱਡਾ ਲਈ ਫਿਰਦੀ ਐ, ਜੇ ਤੂੰ ਉਹ ਲਿਆ ਮੈਂ ਨਾ ਛੋਟਾ ਕੋਈ ਭਾਂਡਾ ਹੁੰਦਾ ਫੇਰ ਵਿੱਚੋਂ ਮੈਂ ਤੈਨੂੰ ਕੜਛੀ ਪਵਾ ਵੀ ਲਿਆਉਂਦੀ।
ਲੈ ਤਾਈ ਤੂੰ ਤਾਂ ਆਪ ਉਹੀ ਗੱਲ ਐ ਕਰਦੀ ਐ, ਛੋਟਾ ਭਾਂਡਾ ਲਿਆਂਦੀ ਫਿਰ ਸਾਨੂੰ ਸਰਦਾ ਕਿਵੇਂ ਸਾਗ ਨਾ?
ਫੇਰ ਪੁੱਤ ਤੂੰ ਐ ਕਰਿਆ ਕਰ, ਫੇਰ ਤੂੰ ਆਪ ਲਿਆ ਤੇ ਤੂੰ ਆਪ ਹੀ ਧਰ ਲਾ ਲਿਆ ਕੇ ਆਪ ਨਾਲ ਦੋ ਦਿਨ ਵਧੀਆ ਤੁਹਾਡੇ ਲੰਘ ਜਾਣ।
ਤਾਈ ਧਰਨ ਵੀ ਜਾਣਦੀ ਆ, ਸਾਗ ਚੀਰਨ ਵੀ ਜਾਣਦੀ ਆ, ਸਾਰਾ ਕੁਝ ਜਾਣਦੀ ਆ। ਸਾਡੇ ਨਾ ਚੁੱਲ੍ਹਾ ਹੈ ਨਹੀਂ, ਚੁੱਲ੍ਹਿਆਂ ਵਾਲਾ ਨਹੀਂ ਆਇਆ, ਚੁੱਲ੍ਹੇ ਤੋਂ ਬਿਨਾਂ ਸਾਗ ਨਹੀਂ ਬਣਦਾ।
ਪੁੱਤ ਬਣਦਾ ਤਾਂ ਨਹੀਂ, ਜੇ ਤੂੰ ਕਿਹੜਾ ਇੱਟਾਂ ਉੱਟਾਂ ਦਾ ਬਣਾ ਕੇ ਕਿਹੜਾ ਤੂੰ ਸਾਗ ਧਰ ਲਾ,
ਫੇਰ ਐ ਲੈ ਤਾਈ ਤੂੰ ਤਾਂ ਉਹੀ ਗੱਲਾਂ ਕਰਦੀ ਐ, ਇੱਟਾਂ ਵਾਲੇ ਚੁੱਲ੍ਹੇ ਤੇ ਮੈਂ ਇੰਨਾ ਮੱਥਾ ਮਾਰਾਂ ਸਾਗ ਧਰਾਂ, ਇੱਟਾਂ ਵਾਲਾ ਚੁੱਲ੍ਹਾ ਮੇਰਾ ਪਰੇ ਐ ਖਿੰਡ ਜੇ ਤੇ ਸਾਗ ਵਿੱਚ ਡੁੱਲ ਜੇ।
ਕੁਛ ਨਹੀਂ ਹੁੰਦਾ। ਲਾ ਤੂੰ ਮੈਨੂੰ ਬੋਲ ਮਾਰ ਲੈ ਕੋਈ, ਮੈਂ ਲਾ ਕੇ ਨਾਲ ਮਾੜੀ ਮੋਟੀ ਮਿੱਟੀ ਭਿਉਂ ਕੇ ਤੈਨੂੰ ਵਧੀਆ ਬਣਾ ਕੇ ਕਿਹੜਾ ਦੇ ਆਵਾਂ।
ਦੇਖ ਤਾਈ ਐਵੇਂ ਡਾਣੀਆਂ ਜੀਆਂ ਨਾ ਚੜ, ਮੈਂ ਤੈਨੂੰ ਦੱਸਾਂ, ਜੇ ਤਾਂ ਸਾਗ ਦੇਣਾ ਤਾਂ ਦੇ ਦੇ, ਸਾਗ ਤਾਂ ਤੂੰ ਵੀ ਲਈ ਐ।
ਨਾ ਮੈਂ ਨਹੀਂ ਭਾਈ ਸਾਗ ਲਿਆਈ, ਮੈਂ ਤਾਂ ਰਾਜਵੀਰ ਨਾਲ ਹੀ ਲਿਆਈਆਂ ਤੜਵਾ ਕੇ, ਮੈਂ ਨਹੀਂ ਲਿਆਈ, ਮੈਂ ਨਾ ਹੀ ਮੈਂ ਧਰਿਆ ਤੇ ਨਾ ਹੀ ਮੈਂ ਲਿਆਈਆਂ।
ਦੇਖ ਤਾਈ ਜਦੋਂ ਹੱਥ ਨੇ ਰੋਟੀ ਖਾਂਦੀਆਂ ਹੋਈਆਂ ਉਦੋਂ ਤਾਂ ਸਾਗ ਨਹੀਂ ਖਾਉਂਗੀਆਂ, ਉਦੋਂ ਤਾਂ ਕੋਲੇ ਧਰੂੰਗੀ ਪਤੀਲਾ। ਜੇ ਫਿਰ ਮੈਂ ਥੋੜਾ ਪਤੀਲਾ ਲੈ ਗਈ ਨਾ ਚੱਕ ਕੇ, ਫੇਰ ਨਾ ਗੁੱਸਾ ਕਰਿਓ, ਮੈਂ ਤੈਨੂੰ ਦੱਸਾਂ।
ਪਤੀਲਾ ਤਾਂ ਪੁੱਤ ਫਿਰ ਹੁਣ ਰਾਜਵੀਰ ਦਾ ਤਾਂ ਪਤੀਲਾ ਹੋਊਗਾ ਹੀ, ਮੈਂ ਤਾਂ ਹੁਣ ਭਾਂਡੇ 'ਚ ਪਵਾ ਕੇ ਲਿਆਉਂਗੀ, ਹੁਣ ਖਾਊਂ ਤਾਂ ਮੈਂ ਸਾਗ ਨਾਲ ਹੀ ਰੋਟੀ।
ਰਾਜਵੀਰ ਤਾਂ ਨਾ ਨਾਲੇ ਤਾਂ ਚੁੱਲ੍ਹੇ 'ਚੋਂ ਅੱਗ ਬੁਝਾਈ ਬੈਠੀ ਐ, ਨਾਲੇ ਪਤੀਲਾ ਮਾਂਜ ਕੇ ਧਰਿਆ ਪਿਆ, ਫਿਰ ਸਾਗ ਬਣਾਇਆ ਕਾਚਾ ਨੇ?
ਫਿਰ ਭਾਈ ਕੀ ਕਰੇ, ਉਹ ਤਾਂ ਫਿਰ ਹੁਣ ਐ ਕਹੇ ਆਖ ਦਿੰਦੀ ਹੈਗੀ ਕਿ ਧਰ ਦੇ ਮਗਰੋਂ ਕਿ ਸਾਗ ਪਹਿਲਾਂ ਕਿ ਮੰਗਤੇ ਚੱਲ ਪੈਂਦੇ ਨੇ, ਕਹਿੰਦੀ ਚੱਕ ਚੱਕ ਭਾਂਡੇ, ਉਹ ਤਾਂ ਐ ਬੋਲਦੀ ਐ।
ਅੱਛਾ ਮੰਗਤੀ ਕਹਿੰਦੀ ਆ ਮੈਨੂੰ ਸਿੱਧੀ।
ਹਾਂ ਉਹ ਤਾਂ ਮੈਨੂੰ ਮੰਗਤੀ ਕਹਿੰਦੀ ਆ। ਹਾਂ ਉਹ ਤਾਂ ਮੇਰੇ ਵੀ ਕਾਇਦੇ ਦੀ ਉਹਨੇ ਕੰਨਾਂ ਥਾਣੀ ਗੱਲ ਕੱਢੀ ਆ।
ਤੈਨੂੰ ਕਹਿੰਦੀ ਵੀ ਉਹ ਵੀ ਹਰਪ੍ਰੀਤ ਤਾਂ ਸਾਗ ਮੰਗਣ ਦੀ ਆਦਤ ਹੈ ਹਰਪ੍ਰੀਤ ਨੂੰ ਤਾਂ ਪੱਕਾ ਕਿ ਆਊ।
ਕਈ ਵੀ ਦਿੰਦੀ ਆ, ਕਈ ਵੀ ਆਪ ਤਾਂ ਕੇ ਧਰਦੀ ਨੀ ਤੇ ਕਿ ਕਿਦੋਂ ਕੇ ਪਤਾ ਲੱਗ ਜਾਂਦਾ, ਉਦੋਂ ਕਿ ਐਡੇ ਭਾਂਡੇ ਚੱਕ ਕੇ ਕੇ ਡੱਬੇ ਤੇ ਕੇ ਆ ਜਾਂਦੀ ਆ ਸਾਗ ਲੈਣ। ਕਹਿੰਦੀ ਆ ਭਾਈ ਤੈਨੂੰ ਆਦੀ ਮੰਗਤਿਆਂ ਵਾਂਗੂ ਫਿਰਦੀ ਆ।
ਆਹੋ ਕਹਿੰਦੀ ਹੂ ਜਮਾ ਤਾਈ। ਲੈ ਤਾਈ ਕੀ ਗੱਲ ਐ, ਜੇ ਡੱਬੇ 'ਚ ਚਾਰ ਕੜਛੀਆਂ ਪਾ ਦੇਂਗੀ, ਜਿੱਦੇ ਮੈਂ ਧਰਦੀ ਮੈਂ ਦੇ ਦਾਂਦੀ ਆ। ਮੈਂ ਤਾਂ ਦੇਖ ਲਾ ਕਹਿ ਘਰਾਂ ਨੂੰ ਲੈ ਕੇ ਗਈਆਂ ਪਹਿਲਾਂ, ਕਿਸੇ ਨੇ ਨਹੀਂ ਮੰਗਿਆ ਮੁੜ ਕੇ ਧਾਰਾ।
ਉਹਨੂੰ ਪਤਾ ਹੀ ਆ ਵੀ ਇਹ ਧਰਦੀ ਨੀ ਸਾਗ ਹਰਪ੍ਰੀਤ ਵੀ ਘੱਟ ਧਰਦੀ, ਉਹਨੂੰ ਪਤਾ ਹੀ ਆ, ਤਾਂ ਤੈਨੂੰ ਦਿੰਦੀ ਨੀ ਪੁੱਤ ਸਾਗ ਉਹ।
ਚੱਲ ਕੋਈ ਨੀ ਤਾਈ, ਜੇ ਤੂੰ ਕੌਲਾ ਲੈ ਕੇ ਆਏਂਗੀ ਨਾ, ਇੱਕ ਕੌਲਾ ਮੇਰੇ ਵਾਸਤੇ ਲੈ ਆਈ, ਮੈਂ ਆਥਣੇ ਲੈ ਜੂ ਆ ਕੇ।
ਚੱਲ ਕੋਈ ਨਾ ਪੁੱਤ, ਜੇ ਵੱਧ ਦੇਤਾ ਨਾ ਫਿਰ ਤੂੰ ਲਈ ਜੀ ਉਹਦੇ ਵਿੱਚੋਂ।
ਚੰਗਾ ਤਾਈ।
ਲੈ ਐਡਾ ਵੱਡਾ ਭਾਂਡਾ ਲਈ ਫਿਰਦੀ ਆ, ਭਲਾ ਕਿੱਥੋਂ ਅਗਲਾ ਸਾਗ ਦੇਵੇ? ਛੋਟਾ ਖਾਣਾ ਕੋਈ ਹੋਰ ਕੌਲੀ ਬਾਟੀ ਤਾਂ ਅਗਲਾ ਦੇ ਦੇ। ਤੂੰ ਤਾਂ ਭਾਈ ਕਦੋਂ ਪਤਾ ਲੱਗ ਜਾਂਦਾ ਸਾਰੇ ਪਿੰਡ 'ਚ ਵੀ ਸਾਗ ਧਰਿਆ, ਤੂੰ ਤਾਂ ਆਏ ਮੰਗਤਿਆਂ ਵਾਂਗੂ ਚੱਲ ਪੈਂਦੀ ਆ ਲੈ ਕੇ ਏਡੇ ਏਡੇ ਭਾਂਡੇ। ਐਡਾ ਭਾਂਡਾ ਤੈਨੂੰ ਕੌਣ ਭਰੇ?
ਹਰਪ੍ਰੀਤ ਨੂੰ ਮੈਂ ਭਾਲਦਾ ਫਿਰਦਾ, ਪਤਾ ਨਹੀਂ ਕਿੱਧਰ ਵਗ ਗਈ। ਤੇ ਰੋਟੀ ਦਾ ਟਾਈਮ ਹੈ ਹੁਣ, ਨਾ ਦਾਲ ਪਾਣੀ ਬਣਾਇਆ ਕੋਈ। ਹਰਪ੍ਰੀਤ, ਤੂੰ ਆ ਡੱਬਾ ਜਿਹਾ ਕਿੱਧਰ ਚੱਕੀ ਫਿਰਦੀ ਐ?
ਆ ਫੜ ਡੱਬਾ, ਸਾਰੇ ਘਰਾਂ ਦੇ ਜਾਇਆ ਈ, ਕਿਸੇ ਨੇ ਸਾਗ ਦੀ ਕੜਛੀ ਨਹੀਂ ਦਿੱਤੀ ਮੰਗੀ।
ਉਹ ਤੇਰਾ ਤਾਂ ਰੋਜ਼ ਦਾ ਕੰਮ ਹੋ ਗਿਆ ਸਾਗ ਮੰਗਣ ਦਾ। ਉਹ ਤੈਨੂੰ ਮੈਂ ਸਾਗ ਲਿਆ ਦਿੰਨਾ, ਸਾਗ ਰਿੰਨ ਲਈ ਤੂੰ।
ਰਿੰਨ ਲਈ ਤੂੰ, ਕੀ ਗੱਲ ਆ?
ਰਿੰਨ ਤੇ ਤੂੰ ਇੰਨੀ ਘੋਲ ਕਰਦੀ ਐ, ਸਾਰਾ ਦਿਨ ਸਾਗ ਹੀ ਮੰਗਦੀ ਬਣੀ ਰਹਿਨੀ ਐ।
ਮੈਥੋਂ ਨਹੀਂ ਰਹੀਦਾ ਰੋਈਦਾ ਸਾਗ ਰਿੰਨਣ ਤੇ ਮੱਥਾ ਵਾਲਾ ਵੱਜਦਾ ਹੈਗਾ, ਮਸਾਂ ਸਾਗ ਰਹੀਦਾ। ਹਾਂ ਰਾਜਵੀਰ ਦੀਆਂ ਨਾ ਐਡੀਆਂ ਐਡੀਆਂ ਅੱਖਾਂ ਹੋਈਆਂ ਪਈਆਂ ਲਾਲ ਲਾਲ।
ਜੋ ਨਾ ਫਿਰ ਹੁਣ ਤਾਂ ਭਰਾ ਲਈ ਡੌਂਗਾ। ਹਾਂ, ਐ ਤੈਨੂੰ ਸਾਗ ਕੌਣ ਦਿੰਦਾ?
ਹਾਂ ਤੇ ਐਡੀ ਐਡੀ ਮਾੜੀ ਹੈ ਦੇਖ ਲਾ, ਅੱਜ ਤਾਂ ਗੱਲ ਤੇ ਨਹੀਂ ਆਈ, ਕਹਿੰਦੀ ਮੈਂ ਤਾਂ ਸਾਗ ਲੈ ਲਿਆਂਦੇ ਹੀ ਨਹੀਂ।
ਜਦੋਂ ਤੂੰ ਖੇਚਲਾ ਕਰਨ ਤੋਂ ਡਰਦੀ ਐ, ਅਗਲੇ ਨੇ ਵੀ ਕਿੰਨੀ ਖੇਚਲਾ ਕੀਤੀ, ਕੌਣ ਸਾਗ ਦੇ ਫਿਰ?
ਤੇ ਤੂੰ ਤੂੰ ਮੈਨੂੰ ਕਹਿਣਾ, ਤੈਂ ਦੱਸਿਆ ਸੀ ਨਾ ਮੈਨੂੰ ਵੀ ਰਾਜਵੀਰ ਇੰਨੀ ਇੰਨਾ ਸਾਗ ਤੋੜ ਕੇ ਲਈ ਤਾਏ ਕਿਉਂ, ਉਹ ਕਿੱਧਰ ਗਿਆ ਫਿਰ?
ਉਹ ਮੇਰੀ ਗੱਲ ਸੁਣ ਲੈ, ਸਾਰਾ ਪਿੰਡ ਹੀ ਲਿਆਉਂਦਾ ਸਾਗ ਤਾਂ ਫਿਰ ਹੁਣ ਤੈਨੂੰ ਸਾਗ ਫਿਰ ਐ ਕੌਣ ਦੇਵੇ?
ਤੇ ਤਾਈ ਮੈਨੂੰ ਤਾਈ ਮੈਨੂੰ ਬੋਲੀ, ਕਹਿੰਦੀ ਮੈਂ ਤੇ ਰਾਜਵੀਰ ਤੋੜ ਕੇ ਲਿਆਂਦਾ ਸੀ ਗੱਡੀ ਦੀ ਲੈਣ ਕੰਨੋਂ, ਤੇ ਨਾਲੇ ਤਾਂ ਭਾਈ ਮੈਂ ਚੀਰ ਕੇ ਦੇ ਕੇ ਆਈ ਉਹਨੂੰ, ਤੇ ਨਾਲੇ ਮੈਂ ਉਹਦੇ ਨਾਲ ਤੜਾ ਕੇ ਲਿਆਈ, ਤੇ ਹੁਣ ਮੈਂ ਕੌਲਾ ਸਾਗ ਦਾ ਲਿਆਉਂਗੀ।
ਆਪ ਤਾਂ ਧਰਦੀ ਨਹੀਂ ਹੈਗੀ ਤੂੰ।
ਕਹਿੰਦੀ ਐਡਾ ਡੱਬਾ ਕੌਣ ਭਰ ਦੇ ਤੈਨੂੰ, ਕਹਿੰਦੀ ਤੂੰ ਤਾਂ ਮੰਗਤਿਆਂ ਵਾਂਗੂ ਫਿਰਦੀ ਐ।
ਉਹ ਤੇਰਾ ਰੋਜ਼ ਦਾ ਕੰਮ ਹੋ ਗਿਆ ਇਹ, ਤੈਨੂੰ ਕੌਣ ਸਾਗ ਦੇਵੇ?
ਹਾਂ ਹਾਂ
ਮੈਂ ਤੈਨੂੰ ਕਿੰਨੇ ਵਾਰੀ ਸਮਝਾ ਚੁੱਕਿਆ ਵੀ ਮੈਂ ਤੈਨੂੰ ਸਾਗ ਤੋੜ ਕੇ ਲਿਆ ਦੇਣਾ, ਤੂੰ ਸਾਗ ਬਣਾ ਲੈ। ਉਹ ਮੈਂ ਚੀਰ ਕੇ ਵੀ ਦੇ ਦੇਣਾ।
ਐਂ ਕਰ, ਮੈਨੂੰ ਤਾਂ ਉਹਨੇ ਦੇਤਾ ਜਵਾਬ, ਕੀ ਆ ਤੈਨੂੰ ਦੇ ਦੇ ਡੱਬਾ ਲੈ ਕੇ ਹੁਣ ਤੂੰ ਜਾ। ਸਾਗ ਤਾਂ ਉਹਨੇ ਸਾਗ ਤਾਂ ਉਹਨੇ ਬਣਾਇਆ ਪੱਕਾ, ਮੈਨੂੰ ਤਾਈ ਨੇ ਦੱਸਤਾ।
ਅੱਛਾ, ਹੁਣ ਮੈਂ ਜਾਵਾਂ ਹੈ? ਉਹ ਕਿਉਂ ਆਪਾਂ ਸੰਗ ਲਾਈਏ, ਲੋਕ ਕੀ ਕਹਿਣਗੇ? ਹੁਣ ਮੈਂ ਸਿਆਣਾ, ਮੈਂ ਉਹਨਾਂ ਦੇ ਸਾਗ ਲੈਣ ਜਾਵਾਂ?
ਉਹ ਸੰਗ ਲਾਈ ਐ। ਹੁਣ ਮੈਂ ਰਾਤ ਨੂੰ ਮੈਂ ਕਿੱਥੋਂ ਧਰਾਂ ਦਾਲ? ਮੈਂ ਤਾਂ ਨਾ ਤਾਂ ਕੋਈ ਰੇਹੜੇ ਵਾਲੇ ਤੋਂ ਸਬਜ਼ੀ ਲਈ ਐ, ਨਾ ਮੈਂ ਕੋਈ ਸਬਜ਼ੀ ਚੀਰੀ ਐ। ਮੈਂ ਤਾਂ ਹੁਣ ਰਾਤ ਨੂੰ ਕਾ ਬਣਦੀ ਐ ਦਾਲ? ਮੈਂ ਪਕਾਉਣੀ ਐ ਤੇਰੇ ਆਉਂਦੇ ਨੂੰ ਰੋਟੀਆਂ, ਤੂੰ ਸਾਗ ਲਿਆ।
ਫਿਰ ਐਂ ਕਰੂੰ ਮੈਂ, ਜੇ ਰਾਜਵੀਰ ਕਹਿੰਦਾ ਸੱਚਮੁੱਚ ਹੀ ਨਾ ਸਾਗ ਬਣਾਇਆ ਹੋਇਆ, ਕੋਈ ਦਾਲ ਸਬਜ਼ੀ ਹੋਈ ਫਿਰ ਉਹ ਵੀ ਲਿਆਵਾਂ।
ਹਾਂ ਕੁਛ ਹੀ ਲਿਆਈ, ਜਿਹੜਾ ਕੁਛ ਮਿਲਿਆ ਉਹੀ ਲਿਆਈ, ਉਸੇ ਨਹੀਂ ਰੋਟੀ ਖਾ ਲਾਂਗੇ, ਢਿੱਡ ਤਾਂ ਭਰਨੀ ਪਊ ਹੁਣ।
ਲੈ ਤੂੰ ਨਾ ਕੋਈ ਦਾਲ ਸਬਜ਼ੀ ਬਣਾਇਆ ਕਰ, ਹੁਣ ਮੈਂ ਮੈਨੂੰ ਵੀ ਮੰਗਣ ਭੇਜਦੀ ਹੈਗੀ, ਪਰੇ ਹੀ ਪਿਆ ਜਮਾ ਤੇਰੇ ਵਾਲਾ ਤਾਂ।
ਨਾ ਫੇਰ ਕੀ ਹੋ ਜੂ ਜਦੋਂ ਮੈਂ ਤੈਨੂੰ ਕਹਿ ਘਰਾਂ ਦੇ ਮੰਗ ਕੇ ਲਿਆ ਤਾਂ ਕਹਿ ਘਰਾਂ ਦਾ ਸਾਗ ਖਾਧਾ, ਉਹ ਤਾਂ ਤੂੰ ਜੱਕ ਨੇ ਖਾ ਲੈਂਦਾ ਸੀ, ਅੱਜ ਤੈਨੂੰ ਮੰਗ ਤਣ ਦੀ ਸੀਗੀ। ਹੁਣ ਆਪਦੇ ਵੇਲੇ ਕਿ ਮੈਂ ਮੰਗਣ ਜਾਵਾਂ, ਆਪਦੇ ਵੇਲੇ ਸੰਗ ਆਉਂਦੀ ਐ, ਮੈਨੂੰ ਸੰਗ ਨਹੀਂ ਆਉਂਦੀ। ਜਦੋਂ ਮੈਂ ਤੁਹਾਨੂੰ ਲਿਆ ਕੇ ਦਿੰਨੀ ਆ, ਤੂੰ ਲਿਆ ਹੁਣ, ਕੀ ਪਤਾ ਇਹਨੂੰ ਤਾਂ ਦੇ ਹੀ ਦੇਵੇਂ, ਇਹਨੂੰ ਤਾਂ ਇਹ ਕਹੀ ਦੇਵੇਂ ਵੀ ਲੈ ਜਾ ਬਈ ਦੋ ਕੜਛੀਆਂ, ਮੈਂ ਤਾਂ ਜਾ ਕੇ ਰੋਟੀਆਂ ਪਕਾਉਣੀ ਆ।
ਤਾਂ ਆ ਗਈ ਤਾਈ ਤਾਂ ਭਾਂਡਾ ਚੱਕੀ ਟਾਈਮ ਨਾਲ ਹੀ।
ਹੋਰ ਭਾਈ, ਲਾ ਮੈਨੂੰ ਇਹ ਚ ਸਾਗ ਪਾ ਦੇ ਰਾਜਵੀਰ, ਤੇ ਮੈਂ ਵੀ ਜਾ ਕੇ ਭਾਈ ਦੇਖ ਹਜੇ ਰੋਟੀਆਂ ਪਕਾਉਣੀਆਂ ਨੇ, ਹਜੇ ਬਲਾਈ ਕੰਮ ਪਾਏ ਨੇ।
ਨਾ ਤਾਈ, ਸਾਗ ਤੈਂ ਕੀ ਕਰਾਉਣਾ ਗਲੇ ਜਾ ਕੇ ਘਰੇ?
ਕੀ ਗੱਲ ਭਾਈ, ਹੋਰ ਫੇਰ ਹੁਣ ਮੈਂ ਸਾਗ ਫੇਰ ਘਰੇ ਜਾ ਕੇ ਫੇਰ ਹੀ ਮੈਂ ਰੋਟੀ ਬਣਾਉਂਗੀ, ਫੇਰ ਹੀ ਮੈਂ ਖਾਊਂਗੀ।
ਕਿੱਧਰ ਇੰਨਾ ਮੱਥਾ ਮਾਰੇਂਗੀ? ਗੱਲ ਸੁਣ ਮੇਰੀ, ਤੇਰੇ ਨਾਲ ਕੀ ਵੰਡਿਆ ਮੇਰਾ, ਇੰਨੀਆਂ ਕਿੰਨੀਆਂ ਕੁ ਰੋਟੀਆਂ ਖਾ ਜਾਏਂਗੀ ਤੂੰ? ਤੂੰ ਨਾ ਐਂ ਕਰ, ਬਾਜਰੇ ਦਾ ਆਟਾ ਪਿਆ ਆਪਣੇ ਤੇ ਗੁੰਨ ਲਾ, ਚਾਰ ਰੋਟੀਆਂ ਲਾ ਲੈ, ਨਾਲੇ ਤਾਂ ਤੂੰ ਖਾ ਲਈ ਨਾਲੇ ਮੈਂ ਖਾ ਲੂੰਗੀ। ਜਿੰਨੇ ਦਿਨ ਸਾਗ ਨਹੀਂ ਮੁੱਕਦਾ ਰੋਟੀ ਇੱਥੇ ਹੀ ਖਾਈ ਤੂੰ, ਕਿੱਧਰ ਮੱਥਾ ਮਾਰੇਂਗੀ ਘਰੇ ਜਾ ਕੇ?
ਕੁੜੇ ਪੁੱਤ, ਰੋਟੀਆਂ ਮੈਂ ਚੱਲ ਲਾ ਲੈਂਦੀ ਘਰੇ, ਤੂੰ ਮੈਨੂੰ ਸਾਗ ਦੇ ਦਿੰਦੀ ਰਾਜਵੀਰ।
ਨਾ ਨਾ ਤਾਈ, ਮੈਂ ਤੈਨੂੰ ਵਧੀਆ ਉਹੀ ਗੱਲ ਬਾਜਰੇ ਦੀਆਂ ਰੋਟੀਆਂ ਲਾ ਕੇ ਘਿਓ ਘੂ ਪਾ ਕੇ ਵਧੀਆ ਲੱਸੀ ਲੁੱਸੀ ਰਿੜਕ ਕੇ ਨਾ ਤੇ ਫੇਰ ਰੋਟੀ ਖਾਵਾਂਗੇ, ਨਾਲੇ ਇੱਥੋਂ ਮੂਲੀਆਂ ਪੱਟ ਲਿਆਵਾਂਗੇ ਚਾਰ। ਐਵੇਂ ਕਿੱਧਰ ਮੱਥਾ ਮਾਰੇਂਗੀ ਤੂੰ? ਕੋਈ ਨਾ ਇੱਥੇ ਹੀ ਖਾ ਲਈ।
ਚੱਲ ਕੋਈ ਨਾ ਫੇਰ, ਚੱਲ ਭਾਈ। ਤੇ ਨੀ ਉਹ ਹਰਪ੍ਰੀਤ ਮੈਨੂੰ ਆਦੀ ਰਾਜਵੀਰ, ਆਦੀ ਤਾਈ ਤੂੰ ਵੱਧ ਪਵਾ ਲਈ ਕਿ ਸਾਗ ਆਦੀ ਮੈਨੂੰ ਦੇ ਦੀ ਵਿੱਚੋਂ ਦੋ ਕੜਛੀਆਂ।
ਨੀ ਤਾਈ, ਕਿਤੇ ਉਹਨੂੰ ਤਾਂ ਨਹੀਂ ਦੱਸਤਾ ਤੈਂ? ਮੈਂ ਤਾਂ ਉਹਨੂੰ ਮੋੜਿਆ ਹੈ।
ਮੈਂ ਤਾਂ ਪੁੱਤ ਦੱਸਤਾ ਉਹਨੂੰ, ਮੈਂ ਤਾਂ ਪੁੱਤ ਦੱਸਤਾ।
ਓਹੋ, ਤੂੰ ਤਾਂ ਉਹੀ ਕੰਮ ਕਰਤਾ ਨਾ ਜਿਹੜਾ ਨਹੀਂ ਕਰਨਾ ਸੀ। ਮੈਂ ਤੈਨੂੰ ਖੇਤ ਸਮਝਾਇਆ ਸੀ ਵੀ ਕਿਸੇ ਕੋਲੇ ਗੱਲ ਨਾ ਕਰੀਂ ਵੀ ਆਪਾਂ ਸਾਗ ਧਰਾਂਗਾ।
ਕੀ ਕਰਾਂ ਪੁੱਤ ਮੈਂ ਉਹਦਾ, ਮੈਨੂੰ ਆਉਣ ਸਾਰ ਕਹਿੰਦੀ ਤਾਈ ਤੂੰ ਬਾਹਲੀ ਕਹਿੰਦੀ ਕੰਮਾਂ ਤੋਂ ਲੇਟ ਹੋਈ ਪਈਆਂ। ਮੇਰੇ ਤਾਂ ਮੂੰਹ ਚੋਂ ਆਈ ਨਿਕਲ ਗਿਆ। ਮੈਂ ਕਿਹਾ ਮੈਂ ਤਾਂ ਸਾਗ ਲੈਣ ਵਗ ਗਈ, ਮੈਂ ਕਿਹਾ ਰਾਜਵੀਰ ਨਾਲ।
ਨੀ ਤਾਈ, ਮੇਰਾ ਤਾਂ ਤੇ ਉਹਦਾ ਨਾ ਫਰਕ ਪਵਾਤਾ। ਮੈਂ ਮੇਰੇ ਨਾਲ ਤਾਂ ਇੰਨਾ ਕੁਛ ਕਰਕੇ ਗਈ ਆ ਉਹ ਸਾਗ ਪਿੱਛੇ, ਇੰਨਾ ਲੜ ਕੇ ਗਈ ਆ, ਮੈਂ ਤਾਂ ਉਹਨੂੰ ਮਸਾਂ ਝਿੜਕਾਂ ਦੇ ਦੇ ਮੋੜਿਆ। ਐਡੀ ਕੀਕ ਨਹੀਂ ਆ ਉਹ, ਨਾ ਉਹ ਖਹਿੜਾ ਛੱਡੇ ਗੱਲ ਦਾ।
ਮੈਨੂੰ ਆਦੀ ਕਿ ਵੱਧ ਲਿਆਈ ਡੱਬਾ, ਅੱਜ ਡੱਬੇ 'ਚ ਪਵਾ ਲਿਆ, ਮੈਨੂੰ ਫੜਾਵੇ ਭਾਈ ਮੱਲੋ ਮੱਲੀ ਉਹ ਤਾਂ, ਤੇ ਡੱਬਾ ਤਾਂ ਮੈਂ ਫੜਿਆ ਨਹੀਂ।
ਓਹੋ,
ਤੇ ਮੈਨੂੰ ਆਦੀ ਚੰਗਾ ਤਾਈ ਫੇਰ ਤੂੰ ਚੱਲ ਹੋਰ ਭਾਂਡੇ 'ਚ ਪਵਾ ਲਈ ਤੇ ਮੈਨੂੰ ਦੇ ਦੀ ਵਿੱਚੋਂ ਕਹਿੰਦੀ।
ਚੱਲ ਕੋਈ ਨਾ, ਆਪਾਂ ਨੂੰ ਕੀ ਫਿਰ ਡਰ ਮਾਰਿਆ ਕਿਸੇ ਦਾ। ਚੱਲ ਤਾਈ, ਤੂੰ ਆਟਾ ਗੁੰਨ, ਆਪਣੀਆਂ ਬਾਜਰੇ ਦੀਆਂ ਰੋਟੀਆਂ ਲਾ ਤੇ ਮੈਂ ਤੜਕੇ ਵਾਸਤੇ ਬੈਂਗਣੀ ਚੀਰਦੀ ਆ। ਮੋੜਤੀ ਤਾਂ ਮੋੜਤੀ, ਫਿਰ ਉਹਦਾ ਕੀ ਜ਼ੋਰ ਲੱਗਿਆ ਸੀ ਸਾਗ ਬਣਾਉਣ ਤੇ।
ਕੁੜੇ ਨਾ ਜੇ ਕੁੜੇ ਉਹ ਫੇਰ ਦੁਬਾਰੇ ਲੈਣ ਆ ਗਈ ਰਾਜਵੀਰ ਸਾਡੇ ਤੋਂ ਉੱਥੇ ਘਰੇ ਵਗ ਗਈ ਤੇ ਮੈਂ ਤਾਂ ਆ ਬੈਠੀ ਹੈਗੀ।
ਤਾਈ, ਮੈਂ ਹੈਗੀ ਆ ਨਾ, ਮੈਂ ਆਪੇ ਸਾਂਭ ਲੂੰਗੀ ਗੱਲ, ਤੈਨੂੰ ਘਰੇ ਜਾਣ ਦੀ ਲੋੜ ਨਹੀਂ। ਤੂੰ ਰਾਤ ਨੂੰ ਦਸ ਕੁ ਵਜੇ ਘਰੇ ਜਾਈਂ ਰੋਟੀ ਪਾਣੀ ਖਾ ਕੇ, ਜਦੋਂ ਤੇਰਾ ਪੈਣ ਦਾ ਟਾਈਮ ਹੋ ਗਿਆ।
ਤੇ ਨਾ ਜੇ ਉਹਨੇ ਹੁਣ ਆਪਣੇ ਸਾਗ ਦੀ ਖਾਤਰ ਉਹਨੇ ਕੋਈ ਸਬਜ਼ੀ ਨਾ ਬਣਾਈ, ਉਹ ਤਾਂ ਆਖੂ ਮੈਂ ਤਾਈ ਤੋਂ ਸਾਗ ਲਿਆਉਂਗੀ।
ਤੇ ਫਿਰ ਨਾ ਬਣਾਉਣ ਦੇ, ਬਗਾਨੀ ਸ਼ਹਿ ਤੇ ਉਹ ਮੁੱਛਾਂ ਬਣਾਉਂਦੀ ਆ ਨਾ, ਉਹ ਤਾਂ ਆਪਦੇ ਚੁੱਲ੍ਹੇ ਤੇ ਦਾਲ ਨਹੀਂ ਧਰੀ ਜਾਂਦੀ, ਸਾਗ ਨਹੀਂ ਰਿੰਨਿਆ ਜਾਂਦਾ, ਸਭ ਕੁਛ ਜਾਣਦੀ ਆ ਉਹੀ ਆਪਣੇ ਵਰਗੀਆਂ ਦੇ।
ਸਾਗ ਪੁੱਤ ਉਹਨਾਂ ਦੇ, ਉਹ ਕਹਿੰਦੀ ਸਾਡੇ ਚੁੱਲ੍ਹਾ ਨਹੀਂ, ਆਦੀ ਤਾਈ ਮੈਂ ਚੁੱਲ੍ਹਾ ਲਾਉਂਗੀ, ਮੈਨੂੰ ਸਾਰੀ ਸੱਚੀ ਗੱਲ ਦੱਸ ਗਈ ਉਹ।
ਤਾਈ, ਜਿਹਨੇ ਸਾਗ ਬਣਾਉਣਾ ਹੋਵੇ ਨਾ, ਉਹ ਤਾਂ ਇੱਟਾਂ ਦੇ ਚੁੱਲ੍ਹੇ ਤੇ ਵੀ ਬਣਾ ਲੈਂਦੀ ਆ। ਇਹ ਕਰਦੀ ਆ ਕੌਲ, ਖੇਚਲਾ ਤੋਂ ਡਰਦੀ ਆ, ਬਣਿਆ ਬਣਾਇਆ ਇਹਨੂੰ ਮਿਲ ਜਾਂਦਾ, ਇਹਨੂੰ ਕੀ ਲੋੜ ਹੈਗੀ, ਐਵੇਂ ਇਹਨੂੰ ਮੰਗਣ ਦਾ ਸੁਭਾਅ ਪੈ ਰਿਹਾ। ਚੱਲ ਕੋਈ ਨਹੀਂ, ਜਾ ਤੂੰ ਆਪਣਾ ਆਟਾ ਗੁੰਨ, ਇਹ ਤਾਂ ਫਿਰਦੀ ਰਹਿੰਦੀ ਆ।
ਚੰਗਾ ਫਿਰ ਭਾਈ, ਮੈਂ ਗੁੰਨਦੀ ਆਂ ਆਟਾ।
ਦਿੰਨੀ ਆ ਮੈਂ ਉਹਨੂੰ ਸਾਗ, ਉਹਨੂੰ ਕੀ ਪਤਾ ਦੋ ਤਾਂ ਮੋਟੀਆਂ ਲੱਕੜਾਂ ਵਾਲੀਆਂ ਨੇ, ਮਸਾਂ ਤੋੜ ਕੇ ਲਿਆਂਦਾ, ਮਸਾਂ ਰਿੰਨਿਆ ਸਾਗ, ਆਜੂ ਭਾਂਡਾ ਚੱਕ ਕੇ ਰੋਜ਼। ਲਾਏ ਕਰਦੀ ਆ, ਬਾਹਰ ਹੀ ਲਾ ਦਿੰਨੀ ਆ, ਇੱਥੇ ਤਾਂ ਕਦੇ ਕੋਈ ਆ ਵੜਦਾ ਸਾਗ ਨੂੰ, ਕਦੇ ਕੋਈ ਆ ਵੜਦਾ। ਆਪਦਾ ਉਹੀ ਗੱਲ ਮੈਂ ਤਾਂ ਇਹ ਕਹਿ ਦੂੰਗੀ, ਮੈਂ ਤਾਂ ਭਾਈ ਬਾਹਰ ਲੱਗੇ ਚ ਸੁਣਿਆ ਨਹੀਂ ਹੈਗਾ। ਉਹ ਮੈਂ ਮਰ ਜਾ ਹੁਣ ਆ।
ਰਾਜਵੀਰ, ਤੂੰ ਸਾਗ ਬਣਾਇਆ ਤਾਂ ਸਾਗ ਹੀ ਦੇ ਸਾਨੂੰ ਅੱਜ।
ਹਾਂ ਬਈ, ਆ ਸਾਵਾਂ ਭਾਂਡਾ ਉਹੀ ਤੂੰ ਚੱਕੀ ਆਉਣਾ।
ਹੋਰ ਹਰਪ੍ਰੀਤ ਨੇ ਮੈਨੂੰ ਭੇਜਿਆ ਨਾ, ਅੱਜ ਤੋਂ ਉਹਨੇ ਕੋਈ ਦਾਲ ਸਬਜ਼ੀ ਵੀ ਨਹੀਂ ਬਣਾਈ, ਉਹ ਤਾਂ ਬਾਲੀ ਘੋਲ ਕਰਦੀ ਐ।
ਨਾ ਗੱਲ ਸਾਗ ਦੀ ਨਹੀਂ ਹੈਗੀ ਬਾਈ, ਮੇਰੀ ਗੱਲ ਸੁਣ, ਸਾਗ ਦੀਆਂ ਦੋ ਕੜਛੀਆਂ ਨਾਲ ਤਾਂ ਮੈਨੂੰ ਕੁਝ ਨਹੀਂ ਹੁੰਦਾ। ਨਾ ਉਹ ਖੇਚਲਾ ਹੋਣ ਤੋਂ ਕਾਹਤੋਂ ਡਰਦੀ, ਕਾਹਤੋਂ ਨਹੀਂ ਸਾਗ ਧਰਦੀ ਉਹ ਆਪਦੇ ਘਰੇ ਆਪਦੇ ਚੁੱਲ੍ਹੇ ਤੇ ਰਿੰਨੇ ਵਧੀਆ ਤੁਸੀਂ ਰਾਜ ਰਾਜ ਖਾਓ। ਨਾ ਮੰਗ ਕੇ ਸਾਗ ਨਾਲ ਤੁਹਾਡਾ ਕਿਵੇਂ ਟਾਈਮ ਪਾਸ ਹੁੰਦਾ?
ਰਾਜਵੀਰ ਮੈਂ ਤਾਂ ਸੁਣ ਤੈਨੂੰ ਕੀ ਦੱਸਾਂ, ਉਹ ਮੈਂ ਤੈਨੂੰ ਨਾ ਐ ਨਿਗਾਹ ਰੱਖਦੀ ਏ ਵੀ ਅੱਜ ਕੌਣ ਸਾਗ ਲਿਆਈ, ਨੇ ਆਈਆਂ ਵੀ ਨਹੀਂ ਝਾਕੀ ਜਾਂਦੀ ਐ। ਉਹ ਮੈਂ ਕਿਹਾ ਤੈਨੂੰ ਮੈਂ ਸਾਗ ਤੋੜ ਕੇ ਲਿਆ ਦਿੰਨਾ, ਉਹ ਤਾਂ ਬਣਾਉਣ ਦੀ ਘੋਲ ਵਾਲੀ ਉਹ ਕਰਦੀ ਏ।
ਲੈ ਨਾਲੇ ਤਾਂ ਉਹਨੂੰ ਸਾਗ ਚੀਰਨਾ ਔਖਾ ਲੱਗਦਾ, ਨਾਲੇ ਉਹਨੂੰ ਰਿੰਨਣਾ ਔਖਾ ਲੱਗਦਾ, ਪਤਾ ਨਹੀਂ ਭਾਈ ਉਹਨੂੰ ਬਣਾਉਣਾ ਹੀ ਨਹੀਂ ਆਉਂਦਾ।
ਉਹ ਮੈਂ ਤੈਨੂੰ ਐ ਵੀ ਕਿਹਾ ਸੀ ਰਾਜਵੀਰ, ਮੈਂ ਤਾਂ ਐ ਕਿਹਾ ਸੀ ਮੈਂ ਤੈਨੂੰ ਚੀਰ ਕੇ ਵੀ ਦੇ ਦਿੰਨਾ, ਫਿਰ ਤਾਂ ਤੂੰ ਬਣਾ ਲੇਂਗੀ।
ਅੱਛਾ ਹਾਂ,
ਉਹ ਤਾਂ ਲੈਣਾ ਦੇਖੀ, ਮੈਨੂੰ ਵੀ ਤਾਂ ਮੰਗਤਾ ਬਣਾਤਾ, ਜੇ ਬਣਾਇਆ ਸਾਗ ਤਾਂ ਮੈਨੂੰ ਤਾਂ ਪਾਈ ਦੇ।
ਨਾ ਹੁਣ ਤੈਨੂੰ ਸਿਆਣੇ ਵੇਲੇ ਨੂੰ ਮੈਂ ਕੀ ਜਵਾਬ ਦੇਵਾਂ? ਸਾਗ ਤਾਂ ਨਾ ਅਸੀਂ ਸਾਂਝਾ ਧਰਿਆ ਸੀ ਮੈਂ ਤੇ ਤਾਈ ਨੇ, ਕੁਛ ਤਾਂ ਤਾਈ ਲੈ ਗਈ, ਸਾਡੇ ਤਾਂ ਨਾ ਹੁਣ ਇੱਕ ਡੰਗ ਦਾ ਰਹਿ ਗਿਆ। ਤੂੰ ਐਂ ਕਰ, ਚੀਰੀ ਚਰਾਈ ਨਾ ਬੈਂਗਣੀ ਪਈ ਆ, ਬੈਂਗਣੀ ਲੈ ਜਾ, ਉਹਦੀ ਦਾਲ ਧਰ ਕੇ ਖਾ ਲਿਓ।
ਨਾ ਬੈਂਗਣੀ ਤਾਂ ਕੋਈ ਗੱਲ ਨਹੀਂ, ਸਾਗ ਹੈਗਾ ਹੁਣ ਸਾਗ ਦੇ ਦੇ। ਅਸੀਂ ਤਾਂ ਨਾ ਬਾਜਰੀ ਦੀਆਂ ਰੋਟੀਆਂ ਆਖਿਆ ਵੀ ਬਾਜਰੀ।
ਹੁਣ ਤੈਨੂੰ ਤਾਂ ਜਵਾਬ ਨਹੀਂ ਦੇਣ ਨੂੰ ਜੀ ਕਰਦਾ, ਹੁਣ ਸਿਆਣਾ ਬਿਆਣਾ ਤੂੰ ਆਪ ਭਾਂਡਾ ਚੱਕ ਕੇ ਆ ਗਿਆ, ਉਹ ਤੇ ਤਾਂ ਮੈਨੂੰ ਗੁੱਸਾ ਚੜਦਾ, ਐਵੇਂ ਘਰ ਘਰ ਮੰਗਦੀ ਤੁਰੀ ਫਿਰੂਗੀ।
ਓਏ ਉਹਨੇ ਮੈਨੂੰ ਹਰਪ੍ਰੀਤ ਨਹੀਂ ਮੰਗਤਾ ਬਣਾ ਰੱਖਿਆ, ਮੈਂ ਤਾਂ ਕਾਹਨੂੰ ਕਿਸੇ ਦੇ ਸਾਗ ਮੰਗਦਾ, ਮੈਂ ਤਾਂ ਕਿਸੇ ਤੋਂ ਤੋੜ ਕੇ ਵੀ ਨਹੀਂ ਲਿਆਉਂਦਾ।
ਨਾ ਬਾਈ ਤੂੰ ਆਪ ਧਰ ਲਿਆ ਕਰਨਾ ਫਿਰ, ਤੂੰ ਤਾਂ ਜਾਣਦਾ ਹੀ ਆ ਸਾਗ ਧਰਨਾ।
ਉਹ ਤਾਂ ਹੁਣ ਸਾਰੇ ਕੰਮ ਮੈਥੋਂ ਹੀ ਭਾਲਦੀ, ਉਹ ਤਾਂ ਕੋਈ ਕੰਮ ਕਰਦੀ। ਹੁਣ ਮੈਂ ਸਾਗ ਵੀ ਰਾਜਵੀਰ ਮੈਂ ਬਣਾਵਾਂ?
ਜੇ ਤੁਹਾਡਾ ਖਾਣ ਨੂੰ ਜੀ ਕਰਦਾ ਭਾਈ ਬਣਾ ਵੀ ਲਿਆ ਕਰੋ। ਚੱਲ ਕੋਈ ਨੀ, ਲੈ ਪਾ ਦਿੰਨੀ ਆ ਭੋਰਾ, ਹੁਣ ਕਿੱਧਰ ਮੁੜੇਗਾ, ਚੱਲ ਆ ਜਾ।
ਉਹ ਐ ਕਰੀ ਰਾਜਵੀਰ, ਹੁਣ ਬਾਵਾ ਪਾ ਲਈ
ਨਹੀਂ ਬਾਵਾ ਤਾਂ ਦੇਖ ਬਾਈ ਮਿਲਦਾ ਨਹੀਂ, ਦੋ ਕੜਛੀਆਂ ਸਾਗ ਦੀਆਂ ਮਿਲਣਗੀਆਂ, ਇਹ ਤਾਂ ਤੈਨੂੰ ਭਾਂਡੇ ਹੀ ਬਾਹਲਾ ਵੱਡਾ ਚੱਕ ਲਿਆ।
ਦੋ ਕੜਛੀਆਂ ਦਾ ਮੈਂ ਖਾ ਦੂੰ, ਚਾਰ ਕੜਛੀਆਂ ਦਾ ਪਾ ਹੀ ਲਈ ਹੁਣ।
ਫਿਰ ਤੂੰ ਹੀ ਖਾ ਲਈ ਕੱਲਾ, ਹਰਪ੍ਰੀਤ ਆਪੇ ਕਿਸੇ ਤੋਂ ਹੋਰ ਮੰਗ ਲਿਆਊਗੀ।
ਉਹ ਕਿੱਥੇ ਮੰਗ ਕੇ ਲਿਆਊਗੀ ਹੁਣ? ਲੈ ਕੀ ਕਰੇ ਹੁਣ ਰਾਜਵੀਰ ਵੀ ਹਨਾ, ਇਹ ਕਹਿੰਦੇ ਤਾਂ ਸਾਂਝਾ ਬਣਾਇਆ ਸੀ ਤਾਈ ਨਾਲ, ਉਹ ਸਾਗ ਬਣਾਉਣਾ ਔਖਾ ਹੀ ਵਾਲਾ ਹੈਗਾ, ਤੇ ਉਹ ਇੰਨੀ ਘੋਲ ਕਰਦੀ ਐ, ਸਾਗ ਬਣਾਉਂਦੀ ਨਹੀਂ। ਚੱਲ ਕਿ ਹੈ ਤਾਂ ਕੁਛ ਨੂੰ ਦੋ ਕੜਛੀਆਂ ਕਿਹਾ, ਚਾਰ ਤਾਂ ਪਾ ਕੇ ਲਿਆਊ ਹੁਣ।
ਕਿੱਡੀ ਹੁਸ਼ਿਆਰ ਹੈ ਨੀ, ਜਦੋਂ ਮੈਂ ਮੰਗਣਾ ਹੀ ਸਾਗ ਮੈਨੂੰ ਜਵਾਬ, ਤੇ ਜਦੋਂ ਬਾਈ ਲੈਣ ਆ ਗਿਆ ਉਹਨੂੰ ਦੋ ਕੜਛੀਆਂ ਪਾਤੀਆਂ, ਉਹ ਪਾ ਕੇ ਦੋ ਕੜਛੀਆਂ ਵਿੱਚ ਕਿਉਂ ਦੋ ਕੜਛੀਆਂ ਆਪ ਹੀ ਖਾ ਗਿਆ, ਮੈਨੂੰ ਤਾਂ ਭੋਰਾ ਸਾਗ ਦਾ ਵੀ ਨਹੀਂ ਬਚਾ। ਹਾਂ ਕਿਵੇਂ ਧਰੀ ਬੈਠੀ ਆ ਡੱਬੇ ਜੇ, ਉਦੋਂ ਤਾਂ ਇੱਥੇ ਕੁਝ ਵੀ ਨਹੀਂ ਸੀ। ਆਹ ਡੱਬਿਆਂ 'ਚ ਕੀ ਹੈ? ਆਪ ਕਿੱਥੇ ਹੈਗੀ? ਰਸੋਈ 'ਚ ਹੋਊਗੀ ਸਾਗ ਸੂਗ ਖਾਂਦੀ। ਆਹ ਕੀ ਧਰਿਆ ਪਿਆ? ਬੋਚ ਕੇ ਦੇਖਾਂ ਵੀ ਆਹ ਡੱਬੇ ਹੈ ਕਾਹਦੇ ਵਾਲੇ। ਉਹ ਮੈਂ ਮਰ ਜਾ, ਆ ਤਾਂ ਸਾਗ ਦੀ ਭਰੀ ਪਈ ਕੈਨੀ। ਆਹਾ ਲੈ ਨੀ ਬਾਜਰੇ ਦਾ ਆਟਾ, ਗੱਲ ਬਣ ਗਈ ਨੀ। ਸਾਗ ਨਾਲ ਨਾ ਤਾਂ ਖਾਵਾਂਗੇ ਬਾਜਰੇ ਦੀਆਂ ਰੋਟੀਆਂ ਤੇ ਨਾ ਹੀ ਲੈ ਜਾਂਦੀ ਆ ਸਾਗ ਦੀ ਕੈਨੀ। ਪੱਕਾ ਤਾਈ ਵਾਸਤੇ ਰੱਖਿਆ ਹੋਊ ਸਾਰਾ ਸਮਾਨ, ਤਾਈ ਲੈਣ ਆਉਂਦੀ ਹੋਊ। ਹੁਣ ਦੇਖ ਲਈ ਸਾਰਾ ਕੁਛ ਹੀ ਲਿਜਾਊਂ ਤੇਰਾ ਚੱਕ ਕੇ। ਆ ਜੀ।
ਬੂਆ ਤਾਇਆ ਨੰਗਿਆ ਜਾਂਦਾ ਸੀ, ਕਿਤੇ ਤਾਏ ਨੂੰ ਨਾ ਪਤਾ ਲੱਗ ਜੇ, ਕਿਤੇ ਇਹ ਨਾ ਦੱਸ ਦੇ ਉਹਦੇ ਕੋਲੇ। ਵਿਚਾਰਾ ਇਹ ਤਾਂ ਕਾਹਨੂੰ ਗੱਲਾਂ ਕਰਦਾ, ਇਹ ਤਾਂ ਮੱਝਾਂ ਸਾਂਭੂਗਾ ਜਾ ਕੇ। ਮੈਂ ਭਾਜਾਂ ਲੈ ਕੇ ਹੁਣ ਲੈ ਲਈ ਨੇ ਸਾਗ ਨਾਲੇ ਬਾਜਰਾ, ਜਮਾ ਕੀ ਦਿੰਨੀ ਆ।
ਲੈ ਸਾਗ ਤੇ ਉਹ ਰ- ਦੇਖਾਂ ਮੈਂ ਆਟਾ ਰੱਖਿਆ ਸੀਗਾ, ਮੇਰੇ ਭਰਾ ਨੇ ਆਉਣਾ ਲੈਣ, ਫੋਨ ਕਰੀ ਜਾਂਦਾ, ਕਹਿੰਦਾ ਭੈਣੇ ਮੈਂ ਆ ਗਿਆ। ਬੂ ਮੈਂ ਮਰ ਜਾ, ਸਾਗ ਵਾਲੀ ਕੇਨੀ ਤੇ ਆਟਾ ਕਿੱਧਰ ਗਿਆ? ਇੱਥੋਂ ਕਿਹੜਾ ਲੈ ਗਿਆ ਚੱਕ ਕੇ? ਤਾਈ, ਤਾਈ ਉਰਾਂ ਆਈ ਬਾਹਰ, ਨੀ ਅੰਦਰ ਰੋਟੀਆਂ ਹੀ ਲਾਹੀ ਜਾਨੀ ਆ, ਬਾਹਰ ਵੀ ਆ ਜਾ।
ਕੀ ਆ ਭਾਈ? ਮੈਂ ਮੈਂ ਤਾਂ ਰੋਟੀ ਬਣਾਈ ਜਾਂਦੀ ਸੀ ਭਾਈ।
ਮੈਂ ਤਾਂ ਸਾਰਾ ਸਾਗ ਭਰ ਕੇ ਕੇਨੀ ਤੇ ਆਟਾ ਇੱਥੇ ਰੱਖਿਆ ਸੀ, ਆਟੇ ਵਾਲੀ ਢੋਲੀ, ਤਾਈ ਕੌਣ ਲੈ ਗਿਆ ਚੱਕ ਕੇ?
ਮੈਨੂੰ ਤਾਂ ਭਾਈ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਰਸੋਈ 'ਚ ਰੋਟੀਆਂ ਬਣਾਈ ਜਾ ਰੋਟੀ ਬਣਾਈ ਜਾਂਦੀ ਸੀ।
ਤਾਈ ਮਾੜੀ ਮੋਟੀ ਬਿੜਕਦਾ ਰੱਖਣੀ ਸੀ, ਤੈਨੂੰ ਐਂ ਤਾਂ ਪਤਾ ਹੀ ਹੈ ਵੀ ਮੈਂ ਤਾਂ ਕੰਮ ਕਰੀ ਜਾਨੀ ਆ।
ਭਾਈ ਮੈਂ ਵਿੜਕ ਕੀ ਰੱਖਾਂ ਹੁਣ ਤੇਰੇ ਘਰ ਦੀ? ਮੈਂ ਤਾਂ ਉੱਥੇ ਰਸੋਈ 'ਚ ਸੀ, ਉੱਥੇ ਮੈਨੂੰ ਤਾਂ ਕੋਈ ਪਤਾ ਹੀ ਨਹੀਂ ਲੱਗਿਆ।
ਬੂ ਮੈਂ ਮਰ ਜਾ, ਮੈਨੂੰ ਤਾਂ ਲੱਗਦਾ ਉਹੀ ਸਾਗ ਚੋਰਨੀ ਲੈ ਗਈ ਚੱਕ ਕੇ, ਉਹੀ ਬਿੜਕਾਂ ਲੈਂਦੀ ਫਿਰਦੀ ਸੀ।
ਇਹ ਤਾਂ ਭਾਈ ਉਹੀ ਲੈ ਗਈ, ਹਰਪ੍ਰੀਤ ਲੈ ਗਈ ਚੱਕ ਕੇ ਦੋਨੇ ਚੀਜ਼ਾਂ, ਨਾਲ ਸਾਗ ਲੈ ਗਈ ਤੇ ਨਾਲੇ ਆਟਾ ਲੈ ਗਈ।
ਤਾਈ ਹੁਣ ਕੀ ਕਰਗੇ?
ਭਾਈ ਚੱਲ ਆ ਜਾ, ਭੱਜ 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 ਭੱਜ।
ਆ ਜਾ ਮੇਰੇ ਨਾਲ ਚੱਲ, ਦੇਖ ਕੇ ਅੱਗੇ ਆਪਾਂ ਜਾ ਕੇ। ਇਹਨੂੰ ਤਾਂ ਖਵਾਉਣੀ ਆ ਸਾਗ ਮੈਂ, ਸਾਰਾ ਰਿੰਨਿਆ ਰਨਾਇਆ ਲੈ ਗਈ ਚੱਕ ਕੇ, ਲੈ ਬਾਹਲੀ ਹੁਸ਼ਿਆਰ ਬਣਦੀ ਆ।
ਨਹੀਂ ਮੰਗਤਾ ਮੰਗਤਾ ਮੰਗੂ ਫਿਰਦੀ ਰਹਿੰਦੀ ਹੈਗੀ।
ਚੱਲ ਆ ਜਾ, ਆ ਜਾ ਤਾਈ, ਕੋਈ ਨੀ।